ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਜਿਹੜਾ ਰਾਜਾ ਸਾਹਿਬ ਵਾਲੇ ਸਥਾਨ ਦਾ ਵਾਦ ਵਿਵਾਦ ਚੱਲ ਰਿਹਾ, ਉਹਦੇ ਪ੍ਰਤੀ ਸਰਕਾਰ ਦਾ U TURN ਹੋਇਆ ਰਾਤ, ਕਿਉਂਕਿ ਸਰਕਾਰ ਨੇ ਪਹਿਲਾਂ ਉੱਥੇ ਕਿਹਾ ਸੀਗਾ ਕਿ 169 ਸਰੂਪ ਪਾਏ ਗਏ ਆ ਤੇ 30 ਦਾ ਰਿਕਾਰਡ ਉਹਨਾਂ ਕੋਲ ਹੈ ਤੇ 139 ਦਾ ਨਹੀਂ ਹੈ। ਅਸੀਂ ਇਸ ਗੱਲ ਨਾਲ ਫਿਰ ਵੀ ਬਹੁਤਾ ਕੋਈ ਲੈਣਾ ਦੇਣਾ ਨਹੀਂ ਰੱਖਦੇ ਕਿ ਸਿੱਟ ਦਾ ਇਨਵੈਸਟੀਗੇਸ਼ਨ ਦਾ ਹਿੱਸਾ ਆ, ਪਰੰਤੂ ਸਿੱਖ ਸੰਗਤਾਂ ਦੇ ਫੋਨ ਬੜੇ ਆਏ ਜਦੋਂ ਹਰਪਾਲ ਸਿੰਘ ਚੀਮਾ, ਬੈਂਸ, ਹਰਜੋਤ ਸਿੰਘ ਬੈਂਸ ਤੇ ਮਾਲਵਿੰਦਰ ਸਿੰਘ ਕੰਗ ਉੱਥੇ ਜਾ ਕੇ ਕਹਿ ਕੇ ਆਏ ਕਿ ਇੱਥੇ ਜੀ ਠੀਕ ਆ ਜੀ, ਸਭ ਕੁਝ ਠੀਕ ਆ। ਸਰਕਾਰ ਦੀ ਨਜ਼ਰ 'ਚ ਬਹੁਤ ਕੁਝ ਠੀਕ ਹੋ ਸਕਦਾ, ਪਰੰਤੂ ਜਿਹੜੀ ਪੰਥ ਖਾਲਸੇ ਨੇ ਉੱਥੇ ਰਹਿਤ ਮਰਿਆਦਾ ਦੇ ਖਿਲਾਫ ਗੱਲਾਂ ਹੋ ਰਹੀਆਂ ਸੀ, ਜੋ ਐਵੀਡੈਂਸ ਦਿੱਤੇ ਸੀ, ਉਹਦੇ ਤੇ ਅੱਜ ਵੀ ਕਾਇਮ ਆ। ਉਹ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੈ। ਤੋ ਇਸ ਕਰਕੇ ਕਿਸੇ ਤਰ੍ਹਾਂ ਦਾ ਕੋਈ ਸੰਗਤ ਭਰਮ ਭੁਲੇਖਾ ਨਾ ਰੱਖੇ ਕਿ ਸ਼ਾਇਦ ਹੁਣ ਸਾਰਾ ਕੁਝ ਹੀ ਆਇਆ ਗਿਆ ਹੋ ਜਾਊਗਾ। ਸਿੱਖ ਰਹਿਤ ਮਰਿਆਦਾ ਤੋਂ ਉਲਟ ਜੋ ਮਨਮੱਤੀ ਕਾਰਵਾਈਆਂ ਹੋ ਰਹੀਆਂ ਸੀ, ਜੋ ਗੱਲਾਂ ਕੀਤੀਆਂ, ਉਹ ਤੇ ਕਾਇਮ ਸੀ, ਹਾਂ, ਰਹਾਂਗੇ ਤੇ ਇਸ ਮਨਮਤ ਦੇ ਖਿਲਾਫ ਜਿਹੜੀ ਲੜਾਈ ਹੈ, ਇਹਨੂੰ ਹੋਰ ਤੇਜ਼ ਕਰਾਂਗੇ। ਆਉਣ ਵਾਲੇ ਦਿਨਾਂ 'ਚ ਵੱਡੇ ਖੁਲਾਸੇ ਹੋਣਗੇ, ਗੁਰੂ ਕਿਰਪਾ ਕਰੇਗਾ। ਸਾਡਾ ਜਿਹੜਾ ਸਾਰਾ ਸ਼ਿਕਾਇਤ ਦਾ ਪ੍ਰੈਸ ਕਾਨਫਰੰਸ ਵਿੱਚ ਵੀ ਤੇ ਹੁਣ ਵੀ, ਪਹਿਲਾਂ ਵੀ ਅਸੀਂ ਕਿਹਾ ਸੀ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਜੋ ਉੱਥੇ ਦਾ ਘਟਨਾਕ੍ਰਮ ਆ, ਜੋ ਉੱਥੇ ਮੰਦਭਾਗੀ ਗੱਲ ਹੋਈ ਆ, ਹੋ ਰਹੀਆਂ ਨੇ ਧਿੰਗਾਜੋਰੀ ਕਾਰਵਾਈਆਂ, ਉਹ ਤੇ ਸ੍ਰੀ ਅਕਾਲ ਤਖਤ ਸਾਹਿਬ ਸਟੈਂਡ ਲਵੇ। ਅਸੀਂ ਅੱਜ ਵੀ ਉੱਥੇ ਹੀ ਆ, ਨਿਰਾਸ਼ ਹੋਣ ਦੀ ਲੋੜ ਨਹੀਂ। ਗੁਰੂ ਕਿਰਪਾ ਕਰੇ, ਅਰਦਾਸ ਕਰਿਓ ਕਿ ਮਨਮਤ ਖਿਲਾਫ ਇਦਾਂ ਹੀ ਲੜਾਈ ਲੜਦੇ ਰਹੀਏ। ਸੱਚੇ ਪਾਤਸ਼ਾਹ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।